ਮਾਨਯੋਗ ਡੀਜੀਪੀ ਪੰਜਾਬ ਅਤੇ ਮਾਨਯੋਗ ਐਸਐਸਪੀ ਮੋਗਾ ਜੀ ਦੇ ਦਿ- ਦਿਸ਼ਾ ਨਿਰਦੇਸ਼ਾਂ ਹੇਠ ਨਵੇਂ ਸਾਲ ਅ, ਦੀ ਪਰਵ ਦੇ ਮੱਦੇਨਜ਼ਰ ਹੋਟਲਾਂ ਤੇ ਸਰਾਵਾਂ ਦੀ ਚੈਕਿੰਗ ਕੀਤੀ ਗਈ, ਜੋ ਕਿ ਮੋਗਾ ਸ਼ਹਿਰ ਦੇ ਵੱਖ-ਵੱਖ ਹੋਟਲ, ਉਹਨਾਂ ਦੀ ਵੱਖ-ਵੱਖ ਟੀਮਸ ਬਣਾ ਕੇ ਉਹਨਾਂ ਦੀ ਚੈਕਿੰਗ ਕੀਤੀ ਗਈ, ਤਾਂ ਕਿ ਕੋਈ ਕ੍ਰਿਮੀਨਲ ਕ੍ਰਿਮੀਨਲ ਬਿਰਤੀ ਦਾ ਆਦਮੀ ਜਾਂ ਕੋਈ ਅ, ਕਿਸੇ ਤਰ੍ਹਾਂ ਦਾ ਕੋਈ ਇਹੋ ਜਿਹਾ ਅ, ਅਨਸਰ, ਸ਼ਰਾਰਤੀ ਅਨਸਰ ਜਿਹੜਾ ਹੋਟਲ ਦੇ ਵਿੱਚ ਜਾਂ ਸਰਾਂ ਦੇ ਵਿੱਚ ਕੋਈ ਰਹਿ ਨਾ ਰਿਹਾ ਹੋਵੇ, ਔਰ ਪ੍ਰੋਪਰ ਡਾਕੂਮੈਂਟੇਸ਼ਨ ਹੋਟਲਸ ਦੇ ਵਿੱਚ ਅ, ਹੋਟਲ ਮਾਲਕਾਂ ਨੇ ਲਈ ਹੋਵੇ ਉਹਦੀ, ਔਰ ਹੋਟਲਸ ਦੇ ਸੀਸੀਟੀਵੀ ਕੈਮਰਾਸ ਚੈੱਕ ਕੀਤੇ ਗਏ ਕਿ ਜਿਨ੍ਹਾਂ ਦੇ ਵਿੱਚ ਪ੍ਰੋਪਰ ਫੁਟੇਜ ਹੈਗੀ ਔਰ ਪ੍ਰੋਪਰ ਉਹਨਾਂ ਦੇ ਬੈਕਅਪ ਤੀਹ ਡੇਜ਼ ਦਾ ਹੈ ਸਾਰਿਆਂ ਦਾ, ਔਰ ਜਿਹੜੇ ਵੀ ਕੋਈ ਆਊਟ ਆਫ ਸਟੇਟ ਜਾਂ ਆਊਟ ਆਫ ਸਿਟੀ ਕੋਈ ਹੋਟਲ ਦੇ ਵਿੱਚ ਠਹਿਰ ਰਿਹਾ, ਉਹਨਾਂ ਨੂੰ ਵੈਰੀਫਾਈ ਕੀਤਾ ਗਿਆ।
सर, कितने होटल में चेकिंग की गई आज?
ਅੱਜ ਕੁੱਲ ਬਾਰਾਂ ਹੋਟਲਾਂ ਦੀ ਚੈਕਿੰਗ ਕੀਤੀ ਗਈ, ਮੋਗਾ ਸ਼ਹਿਰ ਦੇ ਬਾਰਾਂ ਹੋਟਲ।